ਫਗਵਾੜਾ ਤੇ ਆਸ-ਪਾਸ ਦੇ ਇਲਾਕਿਆਂ ਵਿੱਚ ਚੋਰਾਂ ਤੇ ਲੁਟੇਰਿਆਂ ਦਾ ਬੋਲਬਾਲਾ ਹੈ ਤੇ ਲੁਟੇਰੇ ਆਏ ਦਿਨ ਹੀ ਕਿਸੇ ਨਾ ਕਿਸੇ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦੇ ਜਾਂਦੇ ਨੇ। ਅਜਿਹਾ ਹੀ ਇੱਕ ਹੋਰ ਲੁੱਟ ਖੋਹ ਦਾ ਮਾਮਲਾ ਸਾਹਮਣੇ ਆਇਆ ਹੈ ਫਗਵਾੜਾ ਤੋਂ ਦੁਸਾਂਝਾ ਰੋਡ ਤੇ ਸਥਿਤ ਪਿੰਡ ਕੋਟਲੀ ਖੱਖਿਆਂ ਵਿਖੇ, ਜਿੱਥੇ ਕਿ ਫਗਵਾੜਾ ਤੋਂ ਖਰੀਦਦਾਰੀ ਕਰਕੇ ਵਾਪਸ ਪਿੰਡ ਨੂੰ ਆ ਰਹੀਆਂ ਐਕਟਿਵਾ ਸਵਾਰ ਦੋ ਮਹਿਲਾਵਾਂ ਉੱਪਰ ਮੋਟਰਸਾਈਕਲ ਸਵਾਰ ਦੋ ਲੁਟੇਰਿਆਂ ਨੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਪਰਸ ਅਤੇ ਮੋਬਾਈਲ ਖੋਹ ਲਿਆ ਤੇ ਬੜੀ ਹੀ ਹੁਸ਼ਿਆਰੀ ਨਾਲ ਫਰਾਰ ਹੋ ਗਏ। ਉਕਤ ਵਾਰਦਾਤ ਦੀ ਸੂਚਨਾ ਮਿਲਦੇ ਸਾਰ ਹੀ ਸਥਾਨਕ ਪਿੰਡ ਦੇ ਲੋਕ ਇਕੱਠੇ ਹੋ ਗਏ, ਜਿਸ ਤੋਂ ਬਾਅਦ ਉਕਤ ਲੁਟੇਰੇ ਮੌਕੇ ਦਾ ਫਾਇਦਾ ਉਠਾ ਕੇ ਭੱਜਣ ਵਿੱਚ ਕਾਮਯਾਬ ਹੋ ਗਏ। ਪੀੜਤ ਮਹਿਲਾਵਾਂ ਦੀ ਪਹਿਚਾਣ ਅਮਨਦੀਪ ਕੌਰ ਅਤੇ ਸੋਨੀਆ ਵਜੋਂ ਹੋਈ ਹੈ, ਜੋ ਕਿ ਆਪਸ ਵਿੱਚ ਦਰਾਣੀ ਜਠਾਣੀ ਹਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਿੰਡ ਦੇ ਲੰਬੜਦਾਰ ਵਰਿੰਦਰ ਕੁਮਾਰ ਨੇ ਦੱਸਿਆ ਕਿ ਇਸ ਤੋਂ ਪਹਿਲਾਂ ਵੀ ਪਿੰਡ ਵਾਸੀਆਂ ਨੇ ਇੱਕ ਵਿਅਕਤੀ ਨੂੰ ਚਾਕੂ ਸਮੇਤ ਕਾਬੂ ਕੀਤਾ ਸੀ, ਜਿਸ ਨੂੰ ਪੁਲਿਸ ਹਵਾਲੇ ਕਰ ਦਿੱਤਾ ਗਿਆ ਸੀ। ਉਨ੍ਹਾਂ ਕਿਹਾ ਕਿ ਜ਼ਖਮੀ ਹਾਲਤ ਵਿੱਚ ਮਹਿਲਾਵਾਂ ਨੂੰ ਸਿਵਲ ਹਸਪਤਾਲ ਪਹੁੰਚਾ ਕੇ ਦੁਸਾਂਝ ਕਲਾਂ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ।
ਸਰ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਵਰਿੰਦਰ ਕੁਮਾਰ ਹੈ ਜੀ।
ਵਰਿੰਦਰ ਕੁਮਾਰ ਜੀ।
ਲੰਬੜਦਾਰ ਕੋਟਲੀ ਖੱਖਿਆਂ ਤੋਂ।
ਅੱਛਾ, ਕੀ ਮਾਮਲਾ ਜਿਹੜਾ ਤੁਸੀਂ ਦੋ ਲੇਡੀਜ਼ ਨੂੰ ਲੈ ਕੇ ਆਏ ਆ?
ਇਹ ਸਰ ਫਗਵਾੜੇ ਤੋਂ ਆ ਰਹੀਆਂ ਸੀ ਆਪਣੀ ਸ਼ਾਪਿੰਗ ਕਰਕੇ।
ਹੂੰ ਹੂੰ
ਇਹਨਾਂ ਦੇ ਮਗਰ ਬੰਦੇ ਪੈ ਗਏ ਰਸਤੇ 'ਚ।
ਅੱਛਾ।
ਬੰਦੇ ਐਡੀ ਨਿਡਰਤਾ ਦੇ ਨਾਲ ਆਏ, ਉਹ ਸਾਡੇ ਪਿੰਡ ਦੇ ਵਿੱਚ ਆ ਵੜੇ। ਇਹਨਾਂ ਦੇ ਦਾਤ ਮਾਰਿਆ, ਇੱਕ ਦੇ ਪੁੱਠਾ ਦਾਤ ਮਾਰਿਆ, ਜੇ ਸਿੱਧਾ ਦਾਤ ਮਾਰਦਾ ਤਾਂ ਹੋ ਸਕਦਾ ਜ਼ਖਮੀ ਵੀ ਹੋ ਜਾਂਦੇ ਜ਼ਿਆਦਾ ਇਹ।
ਹੂੰ ਹੂੰ
ਉਹ ਪੁੱਠਾ ਦਾਤ ਮਾਰ ਕੇ ਦੇ ਡਿੱਗ ਪਈਆਂ। ਇਹਨਾਂ ਦੇ ਕੋਲ ਪਰਸ ਤੇ ਮੋਬਾਈਲ ਸੀ, ਉਹ ਲੈ ਗਏ ਖੋਹ ਕੇ। ਇੱਕ ਦੀ ਚੈਨੀ ਵੀ ਜਾਂ ਬਾਲੀਆਂ ਨੂੰ ਵੀ ਪਏ ਆ।
ਅੱਛਾ ਜੀ।
ਕੁਦਰਤੀ ਪਿੰਡ ਦੇ ਵਿੱਚ ਜਾਣੀ ਕਿ ਸਾਡੇ ਪਿੰਡ ਦਾ ਸਾਰਾ ਪੰਚਾਇਤ ਮੋਹਤਬਾਰ ਬੰਦੇ ਇਕੱਠੇ ਕੁੱਠੇ ਹੋ ਗਏ ਤੇ ਇੱਕ ਬੰਦਾ ਸਾਹਮਣੇ ਜਿੱਦਾਂ ਮੋਟਰ ਤੋਂ ਆਉਂਦਾ ਸੀ, ਉਹਨੇ ਜਦ ਦੇਖਿਆ ਵੀ ਇਹਨਾਂ ਨੂੰ ਪਏ, ਉਹ ਨੱਠ ਕੇ ਆਇਆ ਤਾਂ ਉਹ ਫਿਰ ਛੱਡ ਕੇ ਆਪਣੇ ਮੋਟਰਸਾਈਕਲ ਤੇ ਨੱਠ ਗਏ।
ਅੱਛਾ, ਮੋਟਰਸਾਈਕਲ ਛੱਡ ਕੇ ਨੱਠ ਗਏ।
ਮੋਟਰਸਾਈਕਲ ਨਾਲੇ ਲੈ ਕੇ ਨੱਠ ਗਿਆ ਜੀ ਉਹ।
ਅੱਛਾ ਜੀ।
ਫਿਰ ਅਸੀਂ ਬਾਅਦ 'ਚ ਇਹਨਾਂ ਨੂੰ ਚੱਕਿਆ ਚੁੱਕਿਆ ਖੇਤ ਦੇ ਵਿੱਚੋਂ, ਦਸਾਂਝਾ ਪੁਲਿਸ ਨੂੰ ਇਨਫੋਰਮ ਕੀਤਾ। ਇਨਫੋਰਮ ਕਰਕੇ ਤਾਂ ਫਿਰ ਇੱਥੇ ਸਿਵਲ ਹਸਪਤਾਲ ਲਿਆਂਦਾ ਜੀ ਇਹਨਾਂ ਨੂੰ।
ਇਹ ਕਿੰਨੇ ਜਣੇ ਸੀ ਜੀ?
ਇਹ ਦੋ ਜਾਣੀਆਂ ਸੀ, ਇੱਕ ਬੱਚੀ ਸੀਗੀ ਨਾਲ ਤੇ ਦੋ ਜਾਣੀਆਂ ਦਰਾਣੀ ਜਠਾਣੀ ਸੀ ਇਹ।
ਅੱਛਾ ਜੀ।
ਤੁਸੀਂ ਇਸ ਤੋਂ ਪਹਿਲਾਂ ਵੀ ਕੋਈ ਚੋਰ ਫੜ ਕੇ ਦਿੱਤਾ ਸੀ ਪੁਲਿਸ ਨੂੰ?
ਇਹ ਪਰਸੋਂ ਰਾਤ ਦਿੱਤਾ ਸੀਗਾ ਜੀ।
ਤੇ ਉਹਦੇ ਕੋਲ ਤੁਹਾਨੂੰ ਤੁਸੀਂ ਮੌਕੇ ਤੇ ਕੀ ਫੜਿਆ ਸੀ?
ਉਹਦੇ ਕੋਲ ਇੱਕ ਜਿਹੜਾ ਚਾਕੂ ਸੀ ਐਡਾ ਕੁ ਬੜਾ ਜੀ, ਉਹ ਉਹਨੇ ਛੱਪੜ 'ਚ ਸੁੱਟ ਦਿੱਤਾ। ਉਹਦਾ ਜਿਹੜਾ ਉੱਪਰਲਾ ਕਵਰ ਹੁੰਦਾ, ਕਵਰ ਬਰਾਮਦ ਸਾਨੂੰ ਹੋਇਆ।
ਤੇ ਪੁਲਿਸ ਨੇ
ਉਹਦਾ ਮੋਟਰਸਾਈਕਲ, ਕਵਰ ਸਭ ਕੁਛ ਅਸੀਂ ਉਹਨਾਂ ਨੂੰ ਦੇ ਦਿੱਤਾ ਪੁਲਿਸ ਸਾਂਝਾ ਚੌਂਕੀ ਨੂੰ।
ਪੁਲਿਸ ਨੂੰ ਦਿੱਤਾ। ਤੇ ਪੁਲਿਸ ਨੇ ਕੀ ਕਾਰਵਾਈ ਕੀਤੀ ਜਦੋਂ ਕੋਈ ਜਾਂਚ ਕੀਤੀ, ਤੁਹਾਨੂੰ ਬੁਲਾਇਆ?
ਉਹਨੇ ਨਹੀਂ ਸਾਨੂੰ ਕੋਈ ਭਰੋਸੇ 'ਚ ਨਹੀਂ ਲਿਆ ਜੀ, ਨਾ ਸਾਨੂੰ ਕੁਛ ਦੱਸਿਆ ਉਹਨੇ।
ਇਹ ਵੱਡੇ ਭਾਈ ਜੀ, ਤੁਸੀਂ ਇੱਕ ਇਹ ਦੱਸਿਓ ਵੀ ਜਿਹੜੇ ਕੱਪੜੇ ਕੁਪੜੇ ਬਹੁਤ ਗਿੱਲੇ ਹੋਏ ਆ, ਇਹਨਾਂ ਦੇ ਕੀ ਕਾਰਨ ਇਹ ਕਿਉਂ ਗਿੱਲੇ ਹੋਏ ਨੇ?
ਜੀ। ਇਹ ਸਰ ਜਿੱਦਾਂ ਐਕਟਿਵਾ 'ਤੇ ਘਬਰਾਈਆਂ ਹੋਈਆਂ ਸੀ, ਜਦੋਂ ਬੰਦੇ ਲੱਗੇ ਮਗਰ, ਝੋਨੇ ਦਾ ਖੇਤ ਸੀ, ਉਹਦੇ ਵਿੱਚ ਡਿੱਗ ਪਈਆਂ।
ਉਹ
ਝੋਨੇ 'ਚ ਜਦ ਡਿੱਗੀਆਂ, ਉੱਥੋਂ ਹੀ ਨਹੀਂ ਜਾ ਕੇ ਉਹਨਾਂ ਦਾ ਪਰਸ ਖੋਹਿਆ ਅਤੇ ਚੈਨੀ ਚੁੰਨੀ ਹੱਥ ਪਾਈ, ਚੈਨੀ ਵਾਲੀਆਂ।
ਅੱਛਾ ਜੀ।
ਕੀ ਕੀ ਲਗਾਏ ਆ ਉਹ ਸਾਨੂੰ ਹਜੇ ਕਨਫਰਮ ਨਹੀਂ।
ਕੀ ਨਾਮ ਇਹਨਾਂ ਦੋਨਾਂ ਦਾ ਪਤਾ ਜੀ?
ਨਾਮ ਸਾਡੇ ਪਿੰਡ ਦੀਆਂ ਨੂੰਹਾਂ ਜੀ, ਪਤਾ ਕਰਕੇ ਤੁਹਾਨੂੰ ਦੱਸ ਦਿੰਦਾ।
ਹੂੰ ਹੂੰ ਕੀ ਮੰਗ ਕਰਦੇ ਪੁਲਿਸ ਤੋਂ?
ਮੰਗ ਤਾਂ ਸਰ ਪ੍ਰਸ਼ਾਸਨ ਮੂਹਰੇ ਇਹ ਕਰਦੇ ਆ, ਸਾਡੇ ਦਿਨੇ ਹੀ ਲੁੱਟਾਂ ਖੋਹਾਂ ਹੋ ਗਈਆਂ। ਸਾਡੇ ਇੱਕ ਜਗ੍ਹਾ ਧਾਰਮਿਕ ਸਥਾਨ ਆ, ਉੱਥੇ ਦੋ ਤਿੰਨ ਵਾਰੀ ਜਿੰਦੇ ਫੁੱਟ ਗਏ ਆ। ਅਸੀਂ ਤਾਂ ਆਪ ਉਹਨਾਂ ਦਾ ਸਹਿਯੋਗ ਕਰਦੇ ਆ, ਫੜ ਕੇ ਛੱਡ ਦਿੰਦੇ ਆ। ਕਿੱਥੇ ਜਾਈਏ ਦੱਸੋ ਅਸੀਂ? ਦਿਨ ਦਿਹਾੜੇ ਇਹ ਵਾਰਦਾਤਾਂ ਹੋਣ ਲੱਗੀਆਂ ਆ, ਰਾਤ ਨੂੰ ਤਾਂ ਅਸੀਂ ਇੱਦਾਂ ਪਾਣੀ ਨਹੀਂ ਝੋਨੇ ਨੂੰ ਦੇਖ ਸਕਦੇ, ਇੰਨੇ ਹਾਲਾਤ ਖਰਾਬ ਹੈ।
ਹਾਂਜੀ ਡਾਕਟਰ ਸਾਹਿਬ, ਕੀ ਮਾਮਲਾ ਜੀ? ਦੋ ਔਰਤਾਂ ਆਪਣੇ ਫਗਵਾੜਾ ਦੇ ਸਿਵਲ ਹਸਪੀਟਲ ਲਈ ਲਿਆਂਦੀਆਂ ਗਈਆਂ ਜੀ।
ਸਾਡੇ ਕੋਲ ਦੋ ਔਰਤਾਂ ਆਈਆਂ, ਅਮਰਜੀਤ ਤੇ ਸੋਨੀਆ, ਤੇ ਉਹਨਾਂ ਦੇ ਦੱਸਣ ਦੇ ਮੁਤਾਬਕ ਉਹਨਾਂ ਦੇ ਨਾਲ ਵਾਰਦਾਤ ਹੋਈ ਆ ਦੁਸਾਂਝਾ ਦੇ ਕੋਲ, ਤੇ ਉਹਨਾਂ ਦੀ ਹਾਲਤ ਨੂੰ ਦੇਖਦੇ ਹੋਏ ਉਹਨਾਂ ਨੂੰ ਜਲੰਧਰ ਸਿਵਲ ਹਸਪੀਟਲ ਗਾਂਹ ਫਰਦਰ ਮੈਨੇਜਮੈਂਟ ਲਈ ਰੈਫਰ ਕੀਤਾ ਗਿਆ।
ਸਰ, ਕੋਈ ਪੁਲਿਸ ਇਨਫੋਰਮੇਸ਼ਨ ਵਗੈਰਾ ਜੀ?
ਉਹ ਉਹਨਾਂ ਨੇ ਹੀ ਭੇਜਣੀ ਜਲੰਧਰ ਵਾਲਿਆਂ ਨੇ।